ਕਿਉਂ ਵਿਛੜੇ ਮੁੜ ਨਹੀਂ ਆਏ, ਮੁੜ ਨਹੀਂ ਆਏ, ਜੰਜ ਦੂਰ ਗਏ। <laughs> ਜਾਨੀ ਦੀ ਥਾਂ ਜਾਂਜੀ, ਇਹਦਾ ਨਹੀਂ ਕਸੂਰ। ਇਹ ਉਹ ਪੰਜਾਬੀ ਗਾਇਕਾ ਜਿਹਨੂੰ ਸਦੀਆਂ ਤੋਂ ਵਿਆਹਾਂ ਸ਼ਾਦੀਆਂ ਦੇ ਪ੍ਰੋਗਰਾਮ ਮਿਲਣਾ ਬੰਦ ਹੋ ਚੁੱਕੇ ਨੇ, ਪਰ ਅੱਜ ਵੀ ਆਪਣੇ ਗੀਤਾਂ ਦੇ ਵਿੱਚ ਜੰਜ, ਪੈਲਸ ਤੇ ਡੋਲੀ ਵਾੜ ਹੀ ਲੈਂਦਾ। ਪ੍ਰੋਗਰਾਮ ਨਾ ਮਿਲਣ ਦੇ ਕੀ ਕੀ ਕਾਰਨ ਰਹੇ ਹੋਣਗੇ, ਆਓ ਵੇਖੀਏ। ਕਿਉਂ ਵਿਛੜੇ ਮੁੜ ਨਹੀਂ ਆਏ।
ਉਹ ਮੋੜਾ ਉਸਤਾਦ, ਹੁਣ ਵੇਖੀ ਹੁੰਦੀ ਲਾਲਾ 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 ਲਾਲਾ। ਉਸਤਾਦ ਆ ਮਿਲ ਭਾਜੀ ਹੋਣਾ ਨੂੰ। ਭਾਜੀ ਹੋਣੀ ਡੀਜੇ ਤੇ ਚੱਲਣ ਵਾਲੇ ਗਾਡਰ ਗੀਤਕਾਰ ਆ, ਗਾਡਰ ਗੀਤਕਾਰ। ਇਹੋ ਚੱਲਦੇ ਆ ਡੀਜੇ ਤੇ। ਆਪਾਂ ਕਰਨਾ ਇਹਨਾਂ ਦਾ ਗਾਣਾ। ਜਦੋਂ ਆਪਾਂ ਇਹਨਾਂ ਦਾ ਗਾਣਾ ਕਰ ਲਿਆ ਨਾ, ਵੇਖੀ ਪ੍ਰੋਗਰਾਮਾਂ ਦੇ ਦੰਦੇ ਲੱਗਦੇ ਦੰਦੇ। ਦਿਓ ਭਾਜੀ ਗੀਤ ਦਿਓ।
ਗੀਤ ਮੈਨੂੰ ਕੱਚਾ ਲੱਗਦਾ, ਪਕਾਉਣਾ ਪੈਣਾ।
ਇਹਨੂੰ ਪਕਾ ਪਕਾ ਕੇ ਨਾ ਹੋਰ ਨਾ ਸਾੜ ਲਈ, ਇਦਾਂ ਹੀ ਗਾਣਾ ਪੈਣਾ ਈ।
ਉਸਤਾਦ ਪੜ੍ਹ ਤੇ ਲੈ ਯਾਰ।
ਚੱਲ ਠੀਕ ਹੈ, ਪਹੁੰਚ ਤੂੰ ਸਟੂਡੀਓ, ਅਸੀਂ ਵੀ ਆਉਂਦੇ ਹਾਂ।
ਪੇਮੈਂਟ ਮੈਂ ਕੈਸ਼ ਲੈਣੀ।
ਲੈ ਕੋਈ ਚੱਕਰ ਹੀ ਨਹੀਂ, ਆਪਣੇ ਕੋਲ ਵੀ ਕੈਸ਼ ਹੀ ਆ।
ਤੈਨੂੰ ਲੱਗਦਾ ਗੀਤ ਚੱਲੂਗਾ?
ਉਹ ਉਸਤਾਦ ਚੱਲਦੀ ਇਹੋ ਜਿਹੇ ਆ, ਪੜਾਕੇ ਪਾ ਦਿਆਂਗੇ, ਕਰਨਾ ਆ ਆਪਾਂ।
ਚੱਲ ਫਿਰ ਚੁੱਕ ਹਰਮੋਨੀਅਮ, ਚੱਲੀਏ ਸਟੂਡੀਓ।
ਚੱਲ ਉਸਤਾਦ।
ਉਹ ਹੀਰਿਆਂ ਤੋਂ ਮਹਿੰਗਾ ਤੇਰਾ ਯਾਰ ਸੋਹਣੀਏ ਨੀ, ਘਰ 'ਚ ਖਲੋਤੀ ਕਾਲੀ ਠਾਰ ਸੋਹਣੀਏ। ਕਿਲੋਆਂ ਨਾ ਪਿਆ ਆ ਲੰਬਾਰੀ ਵਿੱਚ ਸੋਨਾ ਨੀ, ਬੈਂਕਾਂ ਵਿੱਚ ਪਏ ਨੇ ਕਰੋੜਾਂ। ਤੈਨੂੰ ਫਿਰਾਂ ਸੋਨੇ 'ਚ ਮੜਾਉਣ ਨੂੰ ਤੂੰ ਮੰਗੇ ਕੱਲਾ ਝਾਂਜਰਾਂ ਦਾ ਜੋੜਾ ਨੀ, ਮੈਂ ਤੈਨੂੰ ਫਿਰਾਂ ਸੋਨੇ 'ਚ ਮੜਾਉਣ ਨੂੰ ਤੂੰ ਮੰਗੇ ਕੱਲਾ ਝਾਂਜਰਾਂ ਦਾ ਜੋੜਾ, ਝਾਂਜਰਾਂ ਦਾ ਜੋੜਾ, ਝਾਂਜਰਾਂ ਝਾਂਜਰਾਂ। ਨੀ ਰਾਤ ਦੀ ਰੋਟੀ ਦਾ ਫਿਕਰ ਪਿਆ ਏ, ਕਰਜੇ ਨਾ ਰੋਮ ਰੋਮ ਵਿਜਿਆ ਪਿਆ ਏ। ਨੀ ਤੂੰ ਕਰਦੀ ਫਰਮੈਸ਼ਾਂ ਨੀ ਇਹ ਕੋਈ ਪਿਆਰ ਥੋੜਾ, ਨੀ ਦੱਸ ਕਿਹੜੇ ਮੂੰਹ ਨਾਲ, ਹਾਏ ਨੀ ਦੱਸ ਕਿਹੜੇ ਮੂੰਹ ਨਾਲ ਮੰਗਦੀ ਫਿਰੇ ਨੀ ਮੈਥੋਂ ਝਾਂਜਰਾਂ ਦਾ ਜੋੜਾ। ਹਾਏ ਨੀ ਦੱਸ ਕਿਹੜੇ ਮੂੰਹ ਨਾਲ ਮੰਗਦੀ ਫਿਰੇ ਨੀ ਮੈਥੋਂ ਝਾਂਜਰਾਂ ਦਾ ਜੋੜਾ। ਹੁਣ ਬਣਿਆ ਹੀ ਗੀਤ। ਲਿਆਓ, ਕਿੱਥੇ ਗਿਆ ਉਹ ਅੰਤਰਾ? ਕਿੱਥੇ ਕਿੱਥੇ ਗਿਆ ਉਹ?
ਉਹ ਭਰਾਵਾ, ਅੰਤਰੇ ਵਾਲੇ ਤੇ ਕਦੇ ਦਾ ਘਰ ਨੂੰ ਚਲ ਗਿਆ। ਕਹਿੰਦਾ ਜਿੱਧਰ ਨੂੰ ਉਸਤਾਦ ਨੇ ਗਾਣਾ ਪਾ ਲਿਆ ਨਾ, ਇਹ ਵਾਪਸ ਨਹੀਂ ਮੁੜਦਾ ਅੱਜ।
ਤੇ ਗੀਤ ਚ ਹੈਗੀ ਸੀ ਫੁਕਰੀਆਂ ਸੀ, ਇਹ ਘਰ ਠਾਰ ਖਲੋਤੀ ਏ। ਉਹ ਭਰਾਵਾ, ਪੱਠਿਆਂ ਵਾਲੇ ਟਰਾਲੇ ਨੂੰ ਤਾਂ ਅਸੀਂ ਹੱਦੇ ਦੇ ਕੇ ਸਟੂਡੀਓ ਤੱਕ ਆਏ ਆ। ਅਸੀਂ ਲੰਬਾਰੀਆਂ 'ਚ ਕਿਲੋਆਂ ਨਾਲ ਸੋਨਾ ਪਿਆ ਆ। ਉਹ ਘਰੋਂ ਤੇ ਕਿਲੋ ਕਿਤੇ ਲੋਹਾ ਨਹੀਂ ਲੱਭਣ ਡਿਆ ਵੀ ਬੰਦਾ ਪਤੀਸਾ ਹੀ ਖਾ ਲੇ। ਹੈਂ, ਅਸੀਂ ਬੈਂਕਾਂ 'ਚ ਕਰੋੜਾਂ ਪਏ ਆ। ਉਹ ਭਰਾਵਾ, ਬੈਂਕ ਵਾਲੇ ਤੇ ਸਾਡਾ ਖਾਤਾ ਨਹੀਂ ਖੋਲਣ ਡੇ। ਉਹ ਕਹਿੰਦੇ ਪਾਉਣਾ ਪੂਣਾ ਤੁਸੀਂ ਕੁਛ ਨਹੀਂ, ਐਵੇਂ ਸਾਡੀਆਂ ਕਾਪੀਆਂ ਕਾਲੀਆਂ ਕਰੋਗੇ। ਸਾਥੋਂ ਨਹੀਂ ਭਰਾਵਾ ਇਹਨਾਂ ਝੂਠ ਬੋਲਿਆ ਜਾਂਦਾ, ਠੀਕ ਆ? ਆਹ ਗੀਤ ਕਰ ਤੂੰ, ਵੇਖੀ ਕਿਦਾਂ ਬੱਸਾਂ ਚੱਲਦਾ ਈ।
ਉਹ ਉਸਤਾਦ, ਗੱਲਾਂ ਦੋ ਹੀ, ਜਾਂ ਤੇ ਡੀਜੇ ਵਾਲੇ ਦਾ ਗਾਣਾ ਕਰ ਲਾ ਜਾਂ ਮੇਰੇ ਨਾਲ ਸਵੇਰ ਤੋਂ ਕੰਮ ਤੇ ਚੱਲ ਜਿਆ ਕਰ। ਉਹ ਬੱਸਾਂ 'ਚ ਚੱਲ ਚੱਲ ਕੇ ਤੇ ਅੱਗੇ ਬੱਸ ਹੋਈ ਆ ਭਰਾਵਾ, ਬੱਸਾਂ ਜੋਗਾ ਕਿਰਾਇਆ ਨਹੀਂ ਰਹਿ ਗਿਆ। ਫੇਰ ਮੁੜ ਕੇ ਟਰਾਲੀਆਂ ਨੂੰ ਹੱਥ ਦਿੰਦਾ ਰਹਿੰਦਾ ਤੇ ਮੇਰੀ ਵੀ ਬੇਇੱਜ਼ਤੀ ਕਰਾਉਂਦਾ ਰਹਿੰਦਾ।
ਚੱਲ ਫਿਰ, ਚੱਲ ਫਿਰ ਕਰ ਹੀ ਲਈਏ ਕੰਮ ਕਰ ਲਈਏ ਭਰਾਵਾ ਫਿਰ, ਇੰਨਾ ਕੁਫਰ ਨਹੀਂ ਤੋਲਿਆ ਜਾਂਦਾ।
ਡੀਜੇ ਵਾਲਾ ਗੀਤ।
ਤੋਬਾ ਤੋਬਾ ਤੋਬਾ, ਕੰਮ ਦਾ ਹੀ ਪਤਾ ਕਰ ਤੂੰ ਸਵੇਰੇ।